ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਹੈਂਡ ਵਰਕ ਦੇ ਸੂਟ, ਕਿਉਂਕਿ ਵਿਆਹ ਸ਼ਾਦੀਆਂ ਦੀ ਸੀਜ਼ਨ ਆ, ਫੰਕਸ਼ਨਾਂ ਦਾ ਸੀਜ਼ਨ ਆ, ਪੂਰੀ ਜ਼ੋਰਾਂ ਤੇ ਚੱਲ ਰਿਹਾ ਵਾ ਤੇ ਭੈਣਾਂ ਦੀ ਡਿਮਾਂਡ ਵੀ ਰਹਿੰਦੀ ਆ ਹੈਂਡ ਵਰਕ ਦੇ ਸੂਟਾਂ ਦੀ। ਸੋ ਬਹੁਤ ਹੀ ਸੋਹਣੇ ਹਨਾ ਹੈਂਡ ਵਰਕ ਦੇ ਸੂਟ ਆਪਾਂ ਲੈ ਕੇ ਆਏ ਆ ਤੇ ਬਹੁਤ ਸੋਹਣੀ ਕਲੈਕਸ਼ਨ ਆਈ ਆ, ਬਹੁਤ ਸੁਪਰ ਹਿੱਟ ਕਲੈਕਸ਼ਨ ਆ ਇਹ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਏ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਚਲੋ ਜੀ, ਦਿਖਾਉਂਦੀ ਆ ਅੱਜ ਦੀ ਕਲੈਕਸ਼ਨ। ਬਾਕੀ ਆਪਾਂ ਹੈਂਡ ਵਰਕ ਦੇ ਉੱਪਰ ਸੂਟ ਰੈਡੀ ਕੀਤਾ, ਬਹੁਤ ਭੈਣਾਂ ਨੇ ਮੇਰਾ ਬਲੌਗ ਵੀ ਦੇਖਿਆ ਹੋਣਾ ਤੇ ਜਿਨ੍ਹਾਂ ਨੇ ਨਹੀਂ ਦੇਖਿਆ ਤਾਂ ਤੁਸੀਂ ਹੁਣ ਮੈਂ ਤੁਹਾਨੂੰ ਸੂਟ ਦਿਖਾ ਦਿੰਨੀ ਆ। ਉਹ ਬਹੁਤ ਭੈਣਾਂ ਦੇ ਕਮੈਂਟ ਆਏ ਸੀ, ਮੈਸੇਜ ਆਏ ਸੀ WhatsApp ਦੇ ਉੱਪਰ ਵੀ ਤੁਸੀਂ ਇਹ ਕਿੱਦਾਂ ਪੂਰਾ ਹਨਾ ਨੇੜੇ ਤੋਂ ਦਿਖਾਓ ਸਾਰਾ ਵਰਕ ਤੇ ਦੁਪੱਟਾ ਕਿੱਦਾਂ ਰੈਡੀ ਕਰਵਾਇਆ। ਸੋ ਉਹ ਵੀ ਮੈਂ ਸਾਰਾ ਤੁਹਾਨੂੰ ਡਿਜ਼ਾਈਨ ਦਿਖਾਉਂਗੀ, ਜਿਹੜਾ ਡਿਜ਼ਾਈਨ ਪੂਰਾ ਪ੍ਰੋਪਰ ਹੈਂਡ ਵਰਕ ਜਿਹੜਾ ਖੁਦ ਆਪਣੇ ਕਾਰੀਗਰ ਨੇ ਰੈਡੀ ਕੀਤਾ ਵਾ, ਕਿ ਆਪਾਂ ਕਿੱਦਾਂ ਦਾ ਰੈਡੀ ਕਰ ਰਹੇ ਆ ਸੂਟ ਹਨਾ, ਤਾਂ ਭੈਣਾਂ ਨੂੰ ਪਤਾ ਲੱਗ ਜੂਗਾ। ਤੇ ਤੁਹਾਨੂੰ ਹਮੇਸ਼ਾ ਕਹਿੰਦੀ ਹੁੰਨੀ ਆ, ਜਿੰਨਾ ਵੀ ਭੈਣਾਂ ਨੇ ਹੈਂਡ ਵਰਕ ਦੇ ਖੁਦ ਦੇ ਰੈਡੀ ਕਰਾਉਣੇ ਆ ਸੂਟ, ਜ਼ਰੂਰ ਇੱਕ ਮੌਕਾ ਦਿਓ। ਬਹੁਤ ਵਧੀਆ, ਬਹੁਤ ਸੋਹਣੇ ਤੇ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਹੈਂਡ ਵਰਕ ਦੇ ਸੂਟ ਵਿਸਕੋਸ ਦੀ ਕੁਆਲਿਟੀ ਦੇ ਬਹੁਤ ਹੀ ਵਧੀਆ ਫੈਬਰਿਕ ਦੇ ਉੱਪਰ ਕਰਕੇ ਦਵਾਂਗੇ। ਤੇ ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਹੈਂਡ ਵਰਕ ਦੇ ਸੂਟ। ਲਓ ਜੀ, ਇਹ ਵਾਲਾ ਸੂਟ ਆਪਾਂ ਰੈਡੀ ਕੀਤਾ ਵਾ ਤੇ ਆਪਣੇ ਕਾਰੀਗਰ ਨੇ ਨਾ ਪੂਰੀਆਂ ਰੀਝਾਂ ਲਾਤੀਆਂ। ਇਹ ਆਪਣਾ ਖੁਦ ਦਾ ਡਿਜ਼ਾਈਨ ਸੀਗਾ। ਬਾਰਡਰ ਤੇ ਸਾਰਾ ਆਪਾਂ ਬਾਰਡਰ ਘੇਰਾ ਘੁਮਾਇਆ, ਬਾਟਮ ਦੇ ਉੱਤੇ ਸੇਮ ਬਾਰਡਰ ਵਾਲਾ ਵਰਕ ਲੈ ਕੇ ਆਂਦਾ, ਬਾਹਾਂ ਦੇ ਉੱਪਰ ਸੇਮ ਇਹੀ ਬਾਰਡਰ ਆਪਾਂ ਰੱਖਿਆ ਨਾ, ਪੂਰੀਆਂ ਹੈਵੀ ਇਹਦੀਆਂ ਬਾਹਾਂ ਰੱਖੀਆਂ ਨੇ ਤੇ ਫਰੰਟ ਗਲਾ ਵੀ ਕੀਤਾ, ਵਿੱਚ ਨਿੱਕੀ ਨਿੱਕੀ ਬੂਟੀ, ਪਿਓਰ ਦਬਕਾ, ਸਿੱਪੀ, ਸਾਰੀ ਚੀਜ਼ ਨਾਲ ਆਪਾਂ ਇਹ ਸੂਟ ਰੈਡੀ ਕੀਤਾ।
J K InPost sent a long message.
ਫਿਨਿਸ਼ਿੰਗ ਪੱਟੀ ਨਾਲ ਸਾਰਾ ਹਨਾ ਚਾਕ ਆਪਾਂ ਕੱਢੇ ਨੇ ਫਿਨਿਸ਼ਿੰਗ ਪੱਟੀ ਲਾ ਕੇ, ਤੇ ਚੁੰਨੀ ਵੀ ਫਿਨਿਸ਼ਿੰਗ ਪੱਟੀ ਲਾਈ ਹੋਈ ਆ ਨੀਚੇ ਸੇਮ ਮਹਿਰੂਨ ਕਲਰ ਦੀ ਹੋਈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਤੇ ਫਿਨਿਸ਼ਿੰਗ ਪੱਟੀ ਦੇ ਨਾਲ ਹੀ ਆਪਾਂ ਡੋਰੀਆ ਲੈਸ ਦਿੱਤੀ ਆ ਤੇ ਫਰੰਟ ਗਲਾ, ਬੈਕ ਗਲਾ ਬਹੁਤ ਯਾਨੀ ਕਿ ਜਿੰਨਾ ਕਹਿ ਦੋ ਸਾਰੀਆਂ ਰੀਝਾਂ ਇਹ ਸੂਟ ਤੇ ਲਾਈਆਂ ਹੋਈਆਂ ਨੇ। ਤੇ ਪਿਓਰ ਕਮਲ ਚਨੂਨ ਦਾ ਦੁਪੱਟਾ ਰੈਡੀ ਕੀਤਾ ਆਪਾਂ, ਪਿਓਰ ਕਮਲ ਚਨੂਨ ਦਾ ਦੁਪੱਟਾ ਇਹਦੇ ਨਾਲ ਰੈਡੀ ਹੋਇਆ ਜੀ। ਬਹੁਤ ਸੋਹਣਾ ਸਾਰਾ ਕੰਮ ਹੋਇਆ ਹੋਇਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਇਸ ਤਰ੍ਹਾਂ ਹੈਗੀ ਇਹਦੀ ਫਰੰਟ ਲੁੱਕ, ਇਸ ਤਰ੍ਹਾਂ ਜਾਂਦੀ ਆ। ਪੈਨਲ ਲੰਬਾਈ ਦੀ ਕੋਈ ਟੈਨਸ਼ਨ ਨਹੀਂ, ਕਿਉਂਕਿ ਪੱਲਾ ਨਹੀਂ ਬਣਿਆ ਹੋਇਆ, ਸਾਰੀਆਂ ਪੈਨਲਸ ਬਣੀਆਂ ਹੋਈਆਂ ਨੇ। ਤੇ ਜਿਹੜੀ ਇਹਦਾ ਬਾਹਾਂ ਤੇ ਵਰਕ ਆਊਗਾ, ਉਹ ਵੀ ਪੂਰਾ ਫੁੱਲ ਹੈਵੀ ਰਹੂਗਾ।
ਪੂਰਾ ਹੈਵੀ ਕੰਮ ਬਾਹਾਂ ਦੇ ਉੱਪਰ ਆਊਗਾ। ਪੂਰਾ ਟੋਟਲੀ ਹੈਂਡ ਵਰਕ ਆ, ਇੱਕ ਪਰਸੈਂਟ ਵੀ ਥ੍ਰੈਡ ਦਾ ਕੰਮ ਨਹੀਂ। ਟੋਟਲੀ ਹੈਂਡ ਵਰਕ ਦੇ ਸੂਟ ਦਿਖਾ ਰਹੀ ਹਾਂ ਜਿਹੜੀ ਮੈਂ ਅੱਜ ਦੀ ਵੀਡੀਓ 'ਚ ਦਿਖਾ ਰਹੀ ਹਾਂ। ਸੋ ਲਾਈਟ ਜਿਹਾ ਬੇਬੀ ਪਿੰਕ ਕਲਰ ਆ, ਬਹੁਤ ਹੀ ਸੋਹਣਾ, ਸ਼ਿਮਰ ਦੇ ਉੱਪਰ ਸਾਰਾ ਇਹ ਰੈਡੀ ਹੋਇਆ ਹੋਇਆ। ਨਾਲ ਇਹਦੇ ਮਿਲੂਗੀ ਪਿਓਰ ਸਿਲਕ ਦੀ ਬਾਟਮ, ਬਾਟਮ ਦੇ ਉੱਤੇ ਵੀ ਸੇਮ ਵਰਕ ਆਊਗਾ ਤੇ ਸਾਰਾ ਟੋਟਲੀ ਹੈਂਡ ਦਾ ਆਊਗਾ। ਇਹ ਨਹੀਂ ਹੈਗਾ ਕਿ ਬਾਟਮ ਤੇ ਤੁਹਾਨੂੰ ਧਾਗੇ ਦਾ ਕੰਮ ਮਿਲੂਗਾ ਤੇ ਕਮੀਜ਼ ਤੇ ਹੈਂਡ ਦਾ, ਟੋਟਲੀ ਹੈਂਡ ਦੇ ਸੂਟ ਆ। ਤੇ ਸੋ ਜਿਹੜੀ ਵੀ ਜਿਹੜਾ ਵੀ ਸੂਟ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਬਹੁਤ ਸੋਹਣੀ ਕਲੈਕਸ਼ਨ ਆ। ਪਿਓਰ ਮਿਲੂ ਚਨੂਨ ਦਾ ਦੁਪੱਟਾ ਇਹਦੇ ਨਾਲ। ਆ ਲਓ, ਪਿਓਰ ਚਨੂਨ ਦਾ ਮਿਲੂਗਾ ਦੁਪੱਟਾ, ਸਾਰਾ ਲੈਸ ਦੇ ਨਾਲ, ਗੋਟਾ ਪੱਤੀ ਦੇ ਨਾਲ, ਸਾਰਾ ਬਹੁਤ ਸੋਹਣਾ ਰੈਡੀ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ, ਪੂਰੇ ਖੁੱਲੇ ਡੁੱਲੇ ਦੁਪੱਟੇ ਆ, ਪੂਰੇ ਗ੍ਰੇਸਫੁੱਲ ਤੇ ਵਿਆਹ ਸ਼ਾਦੀਆਂ ਤੇ ਪਾਉਣ ਲਈ ਬਹੁਤ ਟੌਪ ਦੀ ਕਲੈਕਸ਼ਨ ਆਈ ਆ ਇਹ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਆ ਲਓ ਜੀ, ਨੈਕਸਟ ਪੀਸ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਲਓ ਜੀ, ਇਹ ਹੈਗੀ ਇਹਦੀ ਸ਼ਰਟ, ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ। ਜਿਹੜੀ ਸ਼ਰਟ ਦੀ ਪ੍ਰਿੰਟਿੰਗ ਹੈ, ਇਹਦੇ ਵਿੱਚ ਸੈਲਫ ਪ੍ਰਿੰਟਿੰਗ ਦੀਆਂ ਲਾਈਨਿੰਗ ਆ, ਬਹੁਤ ਸੋਹਣੀ ਲਾਈਨਿੰਗ ਆ। ਨਿਊ ਇਹ ਬੇਸ ਚੱਲੇ ਆ, ਬਹੁਤ ਸੋਹਣੇ, ਬਹੁਤ ਹੀ ਪਿਆਰੇ। ਜੇ ਤੁਹਾਨੂੰ ਮੈਂ ਨੇੜੇ ਤੋਂ ਦਿਖਾਵਾਂ ਸ਼ਾਇਦ ਤੁਸੀਂ, ਯਾਨੀ ਕਿ ਇੰਨੀ ਸੋਹਣਾ ਲੁੱਕ ਆ ਰਹੀ ਆ ਸੂਟ ਦੇ ਬਣੇ ਹੋਏ ਦੀ। ਦੇਖੋ, ਸਾਰਾ ਟੋਟਲੀ ਹੈਂਡ ਦਾ ਕੰਮ ਹੋਇਆ ਹੋਇਆ, ਇਸ ਤਰ੍ਹਾਂ ਦੀਆਂ ਪੈਨਲ ਬਣੀਆਂ, ਘੇਰੇ ਦੇ ਉੱਪਰ ਸਾਰਾ ਕੰਮ ਮਿਲੂਗਾ ਤੁਹਾਨੂੰ। ਨਾਲ ਮਿਲੂਗਾ ਬਾਹਾਂ ਦੇ ਉੱਪਰ ਕੰਮ, ਬਾਹਾਂ ਤੇ ਸੇਮ ਕੰਮ ਆਊਗਾ ਤੇ ਨਾਲ ਇਹਦੇ ਮਿਲੂਗੀ ਜੀ ਬਾਟਮ। ਆ ਲਓ ਜੀ, ਲਓ ਜੀ, ਪਿਓਰ ਕਰੇਪ ਦੀ ਮਿਲੂਗੀ ਨਾਲ ਬਾਟਮ, ਬਹੁਤ ਸੋਹਣੀ, ਬਹੁਤ ਪਿਆਰੀ। ਸਾਰੀ ਬਾਟਮ ਦੇ ਉੱਤੇ ਵੀ ਸੇਮ ਪੱਲੇ ਨਾਲ ਦਾ ਵਰਕ ਆਊਗਾ ਤੇ ਸੇਮ ਜਿਹੜੀ ਸ਼ਰਟ ਦਾ ਫੈਬਰਿਕ ਆ, ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਆ, ਵਿਸਕੋਸ ਔਰਗੈਂਜ਼ਾ ਦਾ ਹੀ ਸੇਮ ਦੁਪੱਟਾ ਲੱਗਿਆ। ਦੁਪੱਟੇ ਦੇ ਪੱਲੇ ਪੂਰੇ ਫੁੱਲ ਹੈਵੀ ਮਿਲਣਗੇ, ਹੈਵੀ ਮਿਲਣਗੇ ਤੇ ਵਿਚਕਾਰ ਸਾਰੇ ਪੈਨਲਾਂ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣੇ ਜਾਣੀ ਕਿ ਸੂਟ ਰੈਡੀ ਹੋਇਆ ਹੋਇਆ, ਸਿੰਪਲ ਸੋਬਰ ਸਰਦਾਰੀ ਜਿਹਨੂੰ ਕਹਿ ਦਈਏ ਨਾ, ਪੂਰੀ ਫੋਰ ਸਾਈਡ ਕੱਟ ਵਰਕ ਆ। ਜਿਵੇਂ ਕਈ ਭੈਣਾਂ ਬਾਹਲਾ ਹੈਵੀ ਜਿਹਾ, ਬਾਹਲਾ ਹਨਾ ਭਾਰੇ ਜਿਹੇ ਸੂਟ ਲਾਈਕ ਨਹੀਂ ਕਰਦੀਆਂ, ਸਿੰਪਲ ਯੂਨੀਕ ਜਿਹੀ ਕਲੈਕਸ਼ਨ ਉਹਨਾਂ ਲਈ ਬਹੁਤ ਸੋਹਣਾ। ਇਹ ਕਲਰ ਵੀ ਬਹੁਤ ਸੋਹਣਾ, ਪਿਸਤਾ ਗ੍ਰੀਨ ਕਲਰ ਆ ਤੇ ਬਾਕੀ ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ ਸਾਰੇ ਦੁਪੱਟੇ ਦੇ ਉੱਪਰ, ਸਾਰੇ ਸੂਟ ਦੇ ਉੱਪਰ। ਲਓ ਜੀ, ਨੈਕਸਟ ਸੂਟ ਸੂਟ ਦੇਖ ਲਓ, ਇਹ ਵੀ ਬਹੁਤ ਵਧੀਆ, ਬਹੁਤ ਸੋਹਣਾ ਰੈਡੀ ਹੋਇਆ ਇਦਾਂ।
ਇਹ ਵੀ ਟੋਟਲੀ ਹੈਂਡ ਵਰਕ ਦੇ ਉੱਪਰ ਆ, ਟੋਟਲੀ ਗਲੇ ਤੋਂ ਕੰਮ ਲੈ ਕੇ ਨੀਚੇ ਤੱਕ ਸਾਰਾ ਹੈਂਡ ਵਰਕ ਮਿਲੂਗਾ। ਇਹਦੇ ਵੀ ਪੱਲੇ ਦੀ ਕੋਈ ਟੈਨਸ਼ਨ ਨਹੀਂ, ਜਿਵੇਂ ਮਰਜ਼ੀ ਜਿੰਨੀ ਮਰਜ਼ੀ ਲੰਬਾਈ ਵਗੈਰਾ ਰੱਖ ਸਕਦੇ ਹੋ ਤੇ ਚੌੜਾਈ ਜਿੰਨੀ ਮਰਜ਼ੀ ਰੱਖ ਸਕਦੇ ਹੋ। ਬਾਹਾਂ ਦੇ ਉੱਪਰ ਵੀ ਪੂਰਾ ਸਾਰਾ ਪਰਲ ਦਾ ਕੰਮ ਆਊਗਾ, ਬਹੁਤ ਸੋਹਣਾ। ਨਾਲ ਇਹਦੀ ਬਾਟਮ ਤੇ ਵੀ ਯੂਨੀਕ ਜਿਹਾ ਦੇਖੋ, ਬਹੁਤ ਸੋਹਣਾ ਸਾਰਾ ਸੇਮ ਬੇਲ ਜਿਹੜੀ ਬਣੀ ਹੋਈ ਆ ਪੈਨਲਾਂ ਦੀ, ਸੇਮ ਬੇਲ ਬਣੀ ਆ ਮੋਹਰੀਆਂ ਦੇ ਉੱਪਰ। ਸਿਲਕ ਦੀ ਆਊਗੀ ਬਾਟਮ, ਪਿਓਰ ਸ਼ਿਮਰ ਦਾ ਹੈਗਾ ਇਹ ਸਾਰਾ ਸਟੱਫ। ਨਾਲ ਆਉਣਗੇ ਸੇਮ ਪਿਓਰ ਚਨੂਨ ਦੇ ਦੁਪੱਟੇ, ਸਾਰਾ ਗੋਟਾ ਪੱਤੀ ਦੇ ਨਾਲ ਪੂਰੇ ਰੈਡੀ ਨੇ ਦੁਪੱਟੇ। ਬਹੁਤ ਸੋਹਣਾ ਦੇਖੋ ਕੰਮ ਆ ਦੁਪੱਟਿਆਂ ਦੇ ਉੱਪਰ, ਬਹੁਤ ਪਿਆਰੇ, ਬਹੁਤ ਸੋਹਣੀ ਜਿਹੀ ਲੁੱਕ ਦੇ ਦੁਪੱਟੇ ਨੇ। ਇਹੀ ਡਿਜ਼ਾਈਨ ਦੇ ਵਿੱਚ ਸੇਮ ਪੈਨਲ ਵਾਲੇ ਦੇ ਵਿੱਚ ਇੱਕ ਤੁਹਾਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਮਿਲੂਗਾ। ਇਹ ਸ਼ਿਮਰ ਔਰਗੈਂਜ਼ਾ ਤੇ ਆ, ਇਹ ਵੀ ਬਹੁਤ ਸੋਹਣਾ ਲਓ। ਇਹ ਸ਼ਿਮਰ ਔਰਗੈਂਜ਼ਾ ਦੇ ਉੱਪਰ ਆ, ਮਹਿੰਦੀਆ ਸ਼ੇਡ ਆ, ਇਸ ਤਰ੍ਹਾਂ ਪੈਨਲ ਮਿਲਣਗੀਆਂ, ਗਲੇ ਤੇ ਕੰਮ ਮਿਲੂ, ਬਾਜੂ ਦੇ ਉੱਪਰ ਸੇਮ ਪੈਨਲਾਂ ਦਾ ਕੰਮ ਆਊਗਾ। ਨਾਲ ਆਊਗੀ ਸੇਮ ਬਾਟਮ ਪਲੇਨ ਤੇ ਨਾਲ ਆਊਗਾ ਵਿਸਕੋਸ ਔਰਗੈਂਜ਼ਾ ਦਾ ਗੋਟਾ ਪੱਤੀ ਦੇ ਨਾਲ ਸਾਰਾ ਦੁਪੱਟਾ ਰੈਡੀ ਹੋਇਆ ਹੋਇਆ। ਹਲੋ ਜੀ, ਨੈਕਸਟ ਸੂਟ ਦੇਖ ਲਓ। ਇਹ ਕ੍ਰਸ਼ ਟਿਸ਼ੂ ਤੇ ਆ, ਕ੍ਰਸ਼ ਦੇ ਉੱਪਰ ਆ, ਪਿਓਰ ਕ੍ਰਸ਼ ਜਿਹਨੂੰ ਆਪਾਂ ਕਹਿ ਦਿੰਦੇ ਆ, ਪਿਓਰ ਕ੍ਰਸ਼ ਦੇ ਉੱਪਰ ਇਹ ਰੈਡੀ ਹੋਇਆ ਹੋਇਆ। ਇਹ ਕ੍ਰਸ਼ ਸ਼ਿਮਰ ਆ ਜੀ। ਤੇ ਦੇਖੋ ਗਲੇ ਦੇ ਉੱਪਰ ਅੰਬੀ ਦਾ ਕੰਮ ਹੋਇਆ, ਬਹੁਤ ਸੋਹਣਾ ਗਲਾ ਪੂਰਾ ਟੋਟਲੀ ਹੈਂਡ ਦੇ ਨਾਲ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸਾਰਾ ਡਿਜ਼ਾਈਨ ਰੈਡੀ ਹੋਇਆ ਇਹ। ਇਸ ਤਰ੍ਹਾਂ ਸਾਰਾ ਇਹਦਾ ਮਿਲੂਗੀ ਫਰੰਟ ਲੁੱਕ ਤੇ ਬਾਹਾਂ ਦੇ ਉੱਪਰ ਇਸ ਤਰ੍ਹਾਂ ਪੂਰਾ ਹੈਵੀ ਕੰਮ ਮਿਲੂਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਨਾਲ ਮਿਲੂਗੀ ਸਿਲਕ ਦੀ ਬਾਟਮ ਤੇ ਦੁਪੱਟੇ ਇਹਨਾਂ ਦੇ ਫੁੱਲ ਹੈਵੀ ਜਾਲ ਵਰਕ ਦੇ ਨਾਲ ਮਿਲਣਗੇ, ਕਿਉਂਕਿ ਸੂਟ ਸਿੰਪਲ ਸੋਬਰ ਸਰਦਾਰੀ ਆ, ਵਧੀਆ ਲੁੱਕ ਦਾ। ਤੇ ਨਾਲ ਜਿਹੜੀਆਂ ਭੈਣਾਂ ਦੁਪੱਟੇ ਹੈਵੀ ਲਾਈਕ ਕਰਦੀਆਂ ਉਹਨਾਂ ਲਈ ਬਹੁਤ ਸੋਹਣੀ ਕਲੈਕਸ਼ਨ ਆ। ਨਾਲ ਚਨੂਨ ਦਾ ਦੁਪੱਟਾ ਰਹੂਗਾ ਪੂਰਾ ਜਾਲ ਵਰਕ ਦੇ ਨਾਲ। ਆ ਲਓ ਜੀ, ਦੁਪੱਟੇ ਤੇ ਪੂਰਾ ਜਾਲ ਵਰਕ ਮਿਲੂਗਾ, ਪੈਚ ਦਾ ਕੰਮ ਮਿਲੂ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਅੱਜ ਦੀ ਵੀਡੀਓ ਦਾ ਪਸੰਦ ਆ ਰਿਹਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਦੋ। ਇਹ ਸੇਮ ਸੂਟ ਦੇ ਵਿੱਚ ਦੋ ਕਲਰ ਮਿਲਣਗੇ, ਇੱਕ ਦਾ ਗਾਜਰੀ ਦੇ ਨਾਲ ਕੰਟਰਾਸਟ ਆ, ਪਰਪਲ ਨਾਲ ਗਾਜਰੀ, ਇੱਕ ਹੈਗਾ ਜੀ ਮੋਰ ਪੰਖੀਆ ਫਰੋਜ਼ੀ ਸ਼ੇਡ ਦਾ ਮਹਿਰੂਨ ਦੇ ਨਾਲ ਕੰਟਰਾਸਟ। ਇਹ ਵੀ ਪੀਸ ਬਹੁਤ ਸੋਹਣਾ, ਬਹੁਤ ਪਿਆਰਾ। ਇਹ ਪਿਓਰ ਕ੍ਰਸ਼ ਆ ਜੀ, ਪਿਓਰ ਕ੍ਰਸ਼ ਸ਼ਿਮਰ ਆ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਚ ਦੇ ਰਹੇ ਆ ਸਾਰੇ। ਇਹਦੇ ਵਿੱਚ ਪ੍ਰੋਪਰ ਫਰੋਜ਼ੀ ਕਲਰ ਤੁਹਾਨੂੰ ਇਹ ਗ੍ਰੀਨ, ਜਿਹੜਾ ਗ੍ਰੀਨ ਫਰੋਜ਼ੀ ਮੋਰ ਪੰਖੀਆ ਸ਼ੇਡ ਆਉਂਦਾ, ਕਦੇ ਵੀ ਕੈਮਰਾ ਇਹਨੂੰ ਸਹੀ ਕੈਪਚਰ ਨਹੀਂ ਕਰਦਾ, ਇਸ ਲਈ ਮੈਂ ਦੱਸ ਰਹੀ ਹਾਂ ਜਿਹੜਾ ਗ੍ਰੀਨ ਫਰੋਜ਼ੀ ਸ਼ੇਡ ਆਉਂਦਾ ਨਾ ਮੋਰ ਪੰਖੀਆ, ਉਹ ਆ ਇਹ ਓਰੀਜਨਲ ਕਲਰ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਤੇ ਇਸ ਤਰ੍ਹਾਂ ਹੈਗੀ ਇਹਦੀ ਸੇਮ ਫਰੰਟ ਲੁੱਕ, ਇਸ ਤਰ੍ਹਾਂ ਮਿਲੂਗਾ ਇਹਦਾ ਸਾਰਾ ਬਾਹਾਂ ਦੇ ਉੱਪਰ ਕੰਮ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਤੇ ਨਾਲ ਇਹਦੇ ਮਿਲੂਗੀ ਜੀ ਸਿਲਕ ਦੀ ਬਾਟਮ ਤੇ ਨਾਲ ਇਹਦੇ ਮਿਲੂਗਾ ਸੇਮ ਜਾਲ ਵਰਕ ਦਾ ਦੁਪੱਟਾ। ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੀ ਯਾਨੀ ਕਿ ਪਾਰਟੀ ਵੇਅਰ ਕਲੈਕਸ਼ਨ ਆ ਤੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।